ਦੋ ਪੱਕੇ ਦੋਸਤ ਜੋ ਕਿ ਬੀਤੀ ਰਾਤ ਨੂੰ ਇੱਕੋ ਮੋਟਰਸਾਈਕਲ ਤੇ ਘਰ ਵਾਪਸ ਆ ਰਹੇ ਸੀ, ਇਹਨਾਂ ਦੇ ਵਿੱਚੋਂ ਇੱਕ ਮੁੰਡੇ ਦੇ ਵਿਆਹ ਦੀਆਂ ਤਿਆਰੀਆਂ ਘਰ ਦੇ ਵਿੱਚ ਚੱਲ ਰਹੀਆਂ ਸੀ ਅਤੇ ਦੂਸਰੇ ਦਾ ਵਿਆਹ ਕਰੀਬ ਸਾਲ ਕੁ ਪਹਿਲਾਂ ਹੀ ਹੋਇਆ ਸੀ। ਪਰਿਵਾਰਕ ਮੈਂਬਰ ਇਹਨਾਂ ਮੁੰਡਿਆਂ ਦਾ ਇੰਤਜ਼ਾਰ ਕਰਦੇ ਰਹੇ, ਪਰ ਸਵੇਰੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਮੁੰਡੇ ਕਿਸ ਹਾਲ ਦੇ ਵਿੱਚ ਮਿਲੇ ਨੇ, ਤਾਂ ਉਸ ਤੋਂ ਬਾਅਦ ਕਈ ਪਰਿਵਾਰਾਂ ਦੇ ਵਿੱਚ ਵੈਣ ਪੈ ਜਾਂਦੇ ਨੇ।
ਨਵੇਂ ਵਿਆਹੇ ਮੁੰਡੇ ਦੀ ਘਰਵਾਲੀ ਉਸ ਨੂੰ ਘਰ ਉਡੀਕ ਰਹੀ ਸੀ, ਪਰ ਘਰ ਤੋਂ ਚੰਗਾ ਭਲਾ ਗਿਆ ਇਹ ਮੁੰਡਾ ਆਪਣੇ ਦੋਸਤ ਦੇ ਨਾਲ ਸ਼ਾਮ ਤੱਕ ਤਾਂ ਠੀਕ ਸੀ, ਪਰ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਹੈ। ਲਾਪਤਾ ਹੋਏ ਇਸ ਮੁੰਡੇ ਦੀ ਭਾਲ ਦੇ ਲਈ ਰਿਸ਼ਤੇਦਾਰਾਂ ਨੂੰ ਘਰ ਦੇ ਵਿੱਚ ਸੱਦਿਆ ਜਾਂਦਾ ਹੈ। ਘਰ ਦੇ ਜਵਾਈ ਨੂੰ ਵੀ ਇਸ ਦੀ ਇਤਲਾਹ ਦਿੱਤੀ ਜਾਂਦੀ ਹੈ ਅਤੇ ਉਸ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ। ਇੱਕ ਦਿਨ ਬੀਤ ਜਾਂਦਾ ਹੈ ਅਤੇ ਸਵੇਰ ਹੁੰਦੇ ਹੀ ਜਦੋਂ ਉਹ ਆਸੇ-ਪਾਸੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਜਿੱਥੇ ਤੱਕ ਉਹ ਆਖਰੀ ਵਾਰ ਦੇਖਿਆ ਗਿਆ ਸੀ ਉੱਥੇ ਤੱਕ ਪਹੁੰਚ ਕਰਦੇ ਨੇ, ਤਾਂ ਪਤਾ ਲੱਗਦਾ ਹੈ ਕਿ ਦੋ ਜਣਿਆਂ ਦਾ ਇੱਕ ਹਾਦਸੇ ਦਾ ਸ਼ਿਕਾਰ ਹੋਏ ਨੇ ਅਤੇ ਉਹ ਐਕਸੀਡੈਂਟ ਦੇ ਵਿੱਚ ਖਤਮ ਹੋ ਚੁੱਕੇ ਨੇ। ਇਸ ਗੱਲ ਦਾ ਯਕੀਨ ਪਰਿਵਾਰਕ ਮੈਂਬਰਾਂ ਸਮੇਤ ਨਵੀਂ ਵਿਆਹੀ ਲਾੜੀ ਨੂੰ ਬਿਲਕੁਲ ਵੀ ਨਹੀਂ ਹੋਇਆ, ਪਰ ਫਿਰ ਹੌਲੀ-ਹੌਲੀ ਜਦੋਂ ਉਹਨਾਂ ਦੀਆਂ ਮ੍ਰਿਤਕ ਦੇਹਾਂ ਪਰਿਵਾਰਕ ਜੀਆਂ ਦੇ ਸਾਹਮਣੇ ਆਈਆਂ ਤਾਂ ਇਸ ਮੁੰਡੇ ਦੇ ਜੀਜੇ ਦੇ ਵੱਲੋਂ ਹੀ ਦੱਸਿਆ ਗਿਆ ਕਿ ਸਾਨੂੰ ਹੁਣ ਤੱਕ ਸਮਝ ਨਹੀਂ ਲੱਗ ਰਹੀ ਕਿ ਇਹ ਹਾਦਸਾ ਹੋਇਆ ਤਾਂ ਹੋਇਆ ਕਿਵੇਂ। ਇਹ ਵੀ ਨਹੀਂ ਪਤਾ ਕਿ ਸਾਰੀ ਰਾਤ ਮੁੰਡੇ ਜਿਉਂਦੇ ਵੀ ਸੀ ਜਾਂ ਫਿਰ ਇੱਕੋ ਝਟਕੇ ਦੇ ਵਿੱਚ ਖਤਮ ਹੋ ਗਏ। ਹੋ ਸਕਦਾ ਹੈ ਕਿ ਉਹ ਸਾਰੀ ਰਾਤ ਤੜਫਦੇ ਰਹੇ ਹੋਣ, ਪਰ ਉਹਨਾਂ ਨੂੰ ਕੋਈ ਮਦਦ ਨਹੀਂ ਮਿਲੀ, ਜਿਸ ਦੇ ਚਲਦੇ ਹੋਏ ਦੋਵਾਂ ਦੀ ਜਾਨ ਗਈ। ਇਹ ਹਾਦਸਾ ਕਿਵੇਂ ਹੋਇਆ, ਇਸ ਨੂੰ ਲੈ ਕੇ ਵੀ ਸਿਰਫ ਅੰਦਾਜ਼ੇ ਹੀ ਲਗਾਏ ਜਾ ਰਹੇ ਨੇ ਕਿ ਹੋ ਸਕਦਾ ਹੈ ਮੁੰਡੇ ਦੀ ਅੱਖਾਂ ਦੇ ਵਿੱਚ ਲਾਈਟਾਂ ਪੈ ਗਈਆਂ ਹੋਣ, ਜਿਸ ਦੇ ਕਾਰਨ ਉਹ ਦਰਖਤ ਦੇ ਨਾਲ ਜਾ ਟਕਰਾਏ, ਜਾਂ ਫਿਰ ਇਸ ਦੇ ਪਿੱਛੇ ਦਾ ਕੋਈ ਹੋਰ ਕਾਰਨ ਹੈ। ਇਸ ਨੂੰ ਲੈ ਕੇ ਵੀ ਜਾਂਚ ਪੜਤਾਲ ਹੋਵੇਗੀ ਅਤੇ ਮ੍ਰਿਤਕ ਦੇਹਾਂ ਦੇ ਨਾਲ ਅਗਲੀ ਕਾਰਵਾਈ ਜਿਹੜੀ ਕੀਤੀ ਜਾਣੀ ਹੈ, ਉਸ ਤੋਂ ਬਾਅਦ ਹੀ ਰਿਪੋਰਟ ਦੇ ਵਿੱਚ ਸਪਸ਼ਟ ਹੋਵੇਗਾ। ਇਹ ਘਟਨਾ ਸਮਰਾਲਾ ਰੋਡ ਤੇ ਵਾਪਰੀ ਹੈ, ਜਿੱਥੇ ਮੋਟਰਸਾਈਕਲ ਤੇ ਜਾ ਰਹੇ ਹਰਸ਼ਦੀਪ ਸਿੰਘ ਉਮਰ ਚੌਵੀ ਸਾਲ, ਜੋ ਕਿ ਸੈਂਸੋਵਾਲ ਕਲਾਂ ਦਾ ਰਹਿਣ ਵਾਲਾ ਸੀ, ਅਤੇ ਉਸ ਦਾ ਦੋਸਤ ਗੁਰਵਿੰਦਰ ਸਿੰਘ ਉਮਰ ਵੀਹ ਸਾਲ, ਦੋਵੇਂ ਜਾਣੇ ਵਾਪਸ ਘਰ ਨੂੰ ਪਰਤ ਰਹੇ ਸਨ ਕਿ ਉਸੇ ਸਮੇਂ ਇਹ ਹਾਦਸਾ ਹੋਇਆ। ਮਾਛੀਵਾੜਾ ਵੱਲ ਤੋਂ ਉਹ ਆ ਰਹੇ ਸੀ। ਨਿਰੰਕਾਰੀ ਭਵਨ ਦੇ ਨੇੜੇ ਪਹੁੰਚਦੇ ਹੀ ਇਹ ਹਾਦਸਾ ਹੋਇਆ, ਜਿਸ ਤੋਂ ਬਾਅਦ ਇਹੀ ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਨੂੰ ਫੇਟ ਵੱਜੀ ਹੈ, ਜਿਸ ਦੇ ਕਾਰਨ ਉਹ ਪਹਿਲਾਂ ਜ਼ਖਮੀ ਹੋਏ ਅਤੇ ਬਾਅਦ ਦੇ ਵਿੱਚ ਉਹਨਾਂ ਦਮ ਤੋੜਿਆ। ਇਹਨਾਂ ਨੂੰ ਦੇਖਣ ਤੋਂ ਬਾਅਦ ਹੀ ਪੁਲਿਸ ਵਾਲਿਆਂ ਨੂੰ ਸੂਚਿਤ ਕੀਤਾ ਗਿਆ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕੀਤਾ, ਪਰ ਇਹ ਖਬਰ ਪਰਿਵਾਰਕ ਜੀਆਂ ਦੇ ਵੱਲੋਂ ਸਾਂਝੀ ਕੀਤੀ ਗਈ ਕਿ ਹਰਸ਼ਦੀਪ ਦਾ ਵਿਆਹ ਕਰੀਬ ਸਾਲ ਕੁ ਪਹਿਲਾਂ ਹੀ ਹੋਇਆ ਸੀ ਅਤੇ ਦੂਜਾ ਮੁੰਡਾ ਕੁਆਰਾ ਸੀ, ਜਿਸ ਦੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਦੋ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਨੇ। ਪਰਿਵਾਰਕ ਮੈਂਬਰ ਇਸ ਦੀ ਵੀ ਚਿੰਤਾ ਜ਼ਾਹਿਰ ਕਰ ਰਹੇ ਨੇ ਕਿ ਆਖਿਰਕਾਰ ਇਹ ਸਾਰੀ ਘਟਨਾ ਉਹਨਾਂ ਦੇ ਹੀ ਪਰਿਵਾਰ ਦੇ ਨਾਲ ਵਾਪਰੀ ਕਿਵੇਂ ਹੈ, ਮੁੰਡਿਆਂ ਦੇ ਨਾਲ ਬੀਤੀ ਰਾਤ ਕੀ ਹੋਇਆ, ਉਸ ਨੂੰ ਲੈ ਕੇ ਵੀ ਜਾਂਚ ਹੋਣੀ ਹੈ। ਪਰ ਇਸ ਦੇ ਵਿਚਾਲੇ ਹੀ ਰਾਤ ਦੇ ਸਮੇਂ ਆ ਰਹੇ ਇਹਨਾਂ ਮੁੰਡਿਆਂ ਦੇ ਨਾਲ ਜਿਹੜੀ ਦੁਖਦ ਘਟਨਾ ਵਾਪਰ ਚੁੱਕੀ ਹੈ, ਉਸ ਤੋਂ ਬਾਅਦ ਨਵੇਂ ਵਿਆਹੇ ਮੁੰਡੇ ਦੀ ਘਰਵਾਲੀ ਦਾ ਕੀ ਹਾਲ ਹੋਣਾ ਹੈ, ਉਸ ਦੇ ਪੇਕੇ ਘਰ ਦੇ ਕੋਲ ਇਹ ਖਬਰ ਪਹੁੰਚ ਚੁੱਕੀ ਹੈ। ਉਹ ਕੀ ਕਰਨਗੇ ਹੁਣ, ਅੱਗੇ ਦਾ ਭਵਿੱਖ ਕਿਸ ਤਰ੍ਹਾਂ ਦੇ ਨਾਲ ਦੇਖਣਗੇ ਆਪਣੀ ਧੀ ਦਾ, ਇਹ ਸਾਰਾ ਕੁਝ ਚਿੰਤਾ ਦਾ ਵਿਸ਼ੇ ਬਣਿਆ ਹੋਇਆ ਹੈ। ਪਰ ਨੌਜਵਾਨ ਮੁੰਡਿਆਂ ਦੇ ਨਾਲ ਬੀਤੀ ਰਾਤ ਨੂੰ ਹੋਇਆ ਕੀ ਸੀ, ਫਿਲਹਾਲ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ।
ਪਿੰਡ ਘੁੰਮਣਾ ਹੈ, ਮੇਰਾ ਨਾਮ ਰਣਵੀਰ ਸਿੰਘ ਹੈ ਜੀ।
ਰਣਵੀਰ ਜੀ,
ਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਮੇਰਾ ਸਾਲਾ ਸੀਗਾ ਜੀ, ਤੇ ਉਹਨਾਂ ਦੀ ਭੈਣ ਮੇਰੇ ਘਰੇ ਵਿਆਹੀ ਵੀ ਹੈ ਜੀ।
ਕੀ ਨਾਮ ਉਹਨਾਂ ਦਾ?
ਉਹਦਾ ਨਾਮ ਅਰਸ਼ਦੀਪ ਸਿੰਘ ਸੀਗਾ ਜੀ।
ਉਮਰ ਕਿੰਨੀ ਕੁ ਹੈ ਜੀ?
ਉਮਰ ਹੋਈ ਬਾਈ ਦੇ ਸਾਲ ਦੇ ਲਗਭਗ ਉਮਰ ਹੈ ਜੀ।
ਅਨਮੈਰਿਡ ਨੇ?
ਨਹੀਂ, ਮੈਰਿਡ ਨੇ ਜੀ।
ਕਿੰਨੀ ਕੁ ਦੇਰ ਹੋ ਗਈ ਵਿਆਹ ਨੂੰ?
ਤੇ ਸਾਲ ਕੁ ਵਿਆਹ ਨੂੰ ਹੋ ਗਿਆ ਜੀ।
ਕੀ ਘਟਨਾ ਹੋਈ ਸੀ?
ਇਹ ਰਾਤੀ ਮਤਲਬ ਕਿ ਨਿਕਲੇ ਸੀਗੇ ਤੇ ਘਰੋਂ ਰਾਤੀ ਇਹਨਾਂ ਦੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਜੀ।
ਕਿੱਥੇ ਹੋਇਆ ਐਕਸੀਡੈਂਟ?
ਐਕਸੀਡੈਂਟ ਆਪਣੇ ਗੜੀ ਵਾਲੀ ਨਹਿਰ ਟੱਪ ਕੇ ਹੋਇਆ ਜੀ, ਹੁੰਡਾਈ ਏਜੰਸੀ ਦੇ ਨਾਲ ਹੀ ਥੋੜ੍ਹਾ ਇੱਧਰ ਪਿੱਛੇ ਆ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ?
ਸਾਨੂੰ ਸੁਬਾਹ ਫੋਨ ਗਿਆ ਜੀ, ਤੇ ਉਹ ਕਹਿੰਦੇ ਵੀ ਰਾਤ ਦਾ ਮਿਲ ਨਹੀਂ ਰਿਹਾ ਹੈਗਾ, ਵੀ ਅਰਸ਼ ਮਿਲ ਨਹੀਂ ਰਿਹਾ ਹੈਗਾ, ਵੀ ਉਹਨੂੰ ਰਾਤ ਦੇ ਲੱਭਦੇ ਫਿਰਦੇ ਆ।
ਕੀ ਕਹਿੰਦੇ?
ਤੇ ਚਲੋ ਸੁਬਾਹ ਫੋਨ ਗਿਆ ਤੇ ਮੈਂ ਫੋਨ ਸੁਣ ਕੇ ਚਲੋ ਮੈਂ ਵੀ ਆਇਆ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਆ। ਚਲੋ ਮੈਂ ਆਇਆ, ਫਿਰ ਮੈਨੂੰ ਰਸਤੇ 'ਚ ਫੋਨ ਆਇਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਇੱਦਾਂ ਇੱਦਾਂ। ਮੈਨੂੰ ਰਾਹ 'ਚ ਮਿਲੇ, ਚਲੋ ਮੈਂ ਉੱਥੇ ਹੀ ਖੜ੍ਹ ਗਿਆ ਤੇ ਉਦੋਂ ਇਹ ਪੂਰੇ ਹੋ ਚੁੱਕੇ ਸੀਗੇ।
ਇਹ ਕਿੰਨੇ ਜੇ ਬ- ਸੀਗੇ ਮੋਟਰਸਾਈਕਲ ਤੇ?
ਮੋਟਰਸਾਈਕਲ 'ਤੇ ਦੋ ਜਣੇ ਸੀਗੇ ਜੀ।
ਦੂਸਰੇ ਇਹਨਾਂ ਦੋਸਤ ਸੀਗਾ, ਕੌਣ ਸੀ?
ਹਾਂਜੀ, ਉਹ ਮੁੰਡਾ ਇਹਦਾ ਸ਼ਾਇਦ ਦੋਸਤ ਹੀ ਹੋਣਾ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਨੂੰ ਰਵੀ ਕਹਿੰਦੇ ਨੇ ਕੁਛ ਜੀ।
ਅਹ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ?
ਨਹੀਂ, ਇਹ ਨਹੀਂ ਆਪਾਂ ਨੂੰ ਪਤਾ। ਦੇਖੋ ਚਾਂਸ ਰਾਤ ਦਾ ਰਾਤ ਦਾ ਜਦੋਂ ਕਿਸੇ ਨੂੰ ਮਿਲੀ ਨਹੀਂ ਕਿ ਰਾਤ ਦੇ, ਕਿਉਂਕਿ ਖੱਡੇ 'ਚ ਗਿਰੇ ਪਏ ਸੀਗੇ। ਜੇ ਬਚੇ ਵੀ ਹੋਣਗੇ ਰਾਤੀ ਕੀ ਪਤਾ ਹੁਣ ਤੜਫ ਕੇ ਮਰੇ ਨੇ ਜਾਂ ਕਿਵੇਂ, ਜਦੋਂ ਕਿਸੇ ਨੇ ਦੇਖੇ ਨਹੀਂ ਗੇ ਉਹ।
ਇਹ ਵੀ ਕਹਿ ਸਕਦਾ ਵੀ ਕੋਈ ਗੱਡੀ ਫੇਟ ਮਾਰ ਗਈ।
ਦੇਖੋ ਹਾਲੇ ਤਾਂ ਫਿਲਹਾਲ ਆਪਾਂ ਕੁਛ ਨਹੀਂ ਕਹਿ ਸਕਦੇ, ਮੈਂ ਕਿਸੇ ਨੂੰ ਕਹੀਏ ਆਪਾਂ, ਜਦੋਂ ਆਪਾਂ ਨੂੰ ਅਸਲੀ ਦਾ ਪਤਾ ਹੀ ਨਹੀਂਗਾ ਵੀ ਅਸਲ 'ਚ ਹੋਇਆ ਕੀ ਹੈ।
ਠੀਕ।
ਮੇਰਾ ਨਾਮ ਜੋਰਾਵਰ ਸਿੰਘ ਹੈ ਜੀ, ਪਿੰਡ ਮੇਰਾ ਖਾਨਪੁਰਾ ਜੀ, ਜ਼ਿਲ੍ਹਾ ਮੇਰਾ ਫਤਿਹਗੜ੍ਹ ਸਾਹਿਬ ਹੈ ਜੀ। ਅਤੇ ਇਹ ਮੇਰੇ ਚਾਚਾ ਜੀ ਦਾ ਬੇਟਾ ਸੀਗਾ ਜੀ।
ਕੀ ਨਾਮ ਹੈ ਜੀ ਉਹਨਾਂ ਦੀ?
ਹਰਸ਼ਦੀਪ ਜੀ।
ਕੀ ਘਟਨਾ ਹੋਈ ਸੀ?
ਘਟਨਾ ਜੀ, ਸਾਨੂੰ ਤਾਂ ਸੁਬਹ ਫੋਨ ਆਇਆ ਸੀਗਾ ਵੀ ਇੱਦਾਂ ਇੱਦਾਂ ਡੈਥ ਹੋ ਗਈ। ਸਾਨੂੰ ਤਾਂ ਇਹ ਵੀ ਨਹੀਂ ਤਾਂ ਪਤਾ ਵੀ ਐਕਸੀਡੈਂਟ ਹੋ ਗਿਆ ਜੀ। ਸਾਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਵੀ ਆਹ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ।
ਕੀ ਜਦ ਤੁਸੀਂ ਮੌਕੇ ਤੇ ਗਏ ਹੋ, ਕੀ ਦੇਖਿਆ ਉੱਥੇ?
ਮੌਕੇ 'ਤੇ ਮੈਂ ਤਾਂ ਜੀ ਹੁਣੀ ਪਹੁੰਚਿਆ, ਸਿੱਧਾ ਹੋਸਪਿਟਲ 'ਚ ਹੀ ਆਇਆ ਜੀ।
ਕੀ ਘਟਨਾ ਤੁਸੀਂ ਸੁਣਿਆ ਹੋਣਾ ਵੀ ਇੱਦਾਂ?
ਸੁਣਿਆ ਵੀ ਕਹਿੰਦੇ ਵੀ ਐਕਸੀਡੈਂਟ ਹੀ ਹੋਇਆ, ਵੀ ਇਹ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮਿਲ ਕਦ ਲਿਆਂਦੇ ਚੱਕ ਕੇ ਕਦ ਨਹੀਂ ਜੀ। ਅਸੀਂ ਤਾਂ ਸਿੱਧਾ ਉਰੇ ਹੀ ਪਹੁੰਚੇ ਜੀ। ਮੈਂ
ਇਹ ਲਾਈਟ ਅੱਖਾਂ 'ਚ ਪੈਣ ਦਾ ਖਦਸ਼ਾ ਜਤਾਇਆ ਜਾ ਰਿਹਾ ਵੀ ਦਰਖਤ ਦੇ ਵਿੱਚ ਲੱਗੇ ਹੋਏ ਸੀ?
ਹੋ ਸਕਦਾ ਜੀ। ਹਾਂਜੀ, ਕਹਿੰਦੇ ਦਰੱਖਤ 'ਚ ਲੱਗੇ ਜੀ।
ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਕਿੱਥੋਂ ਕਿੱਥੇ ਜਾ ਰਹੇ ਸੀ ਇਹ?
ਇਹ ਸਮਰਾਲੇ ਤੋਂ ਜੀ ਆਪਣੇ ਪਿੰਡ ਜਾ ਰਹੇ ਸੀਗੇ ਰਾਤ ਨੂੰ ਇੱਥੇ।
ਵਾਲਾ ਮਲਕੀ ਚਾਰ ਵਾਲਾ ਮੈਂ।
ਹਾਂਜੀ, ਕੀ ਘਟਨਾ ਵਾਪਰੀ ਸੀ ਜੀ ਰਾਤ?
ਇਹ ਰਾਤ ਮੈਂ ਤਾਂ ਜਦ ਆਇਆ, ਕਹਿੰਦੇ ਵੀ ਉਹਨਾਂ ਅੱਖਾਂ 'ਚ ਲਾਈਟ ਪਈ ਆ, ਦਰਖਤ 'ਚ ਲੱਗਿਆ ਮੋਟਰਸਾਈਕਲ ਉਹਨਾਂ ਦਾ।
ਅੱਛਾ ਜੀ, ਕੌਣ ਸੀਗੇ ਮੁੰਡਾ, ਨੌਜਵਾਨ ਸੀ?
ਇਹ ਹਾਂ, ਨਹੀਂ, ਫਿਰ ਮੈਨੂੰ ਪੁਲਿਸ ਵਾਲੇ ਅਹ, ਇਹਨਾਂ ਦੇ ਪਰਿਵਾਰ ਆਇਆ, ਮੇਰੀ ਗੱਡੀ ਲੈ ਕੇ ਜਾ ਕੇ ਦੇਖਿਆ, ਇਹ ਦਰਖਤ ਦੇ ਨਾਲ ਬਾਲ ਫਸੇ ਸੀ ਉੱਪਰਲੇ ਪਾਸੇ।
ਲਾਈਟ ਲੂਟ ਅੱਖਾਂ 'ਚ ਪੈਣ ਕਰਕੇ ਹਾਦਸਾ?
ਨਹੀਂ ਨਹੀਂ, ਲਾਈਟ ਨਹੀਂ ਉਹੀ, ਇਹ ਮੁੰਡੇ ਰਾਤ ਵੇਲੇ ਦੋ ਢਾਈ ਵਜੇ ਹੋਇਆ ਹੈ।
ਅੱਛਾ,
ਦੋ ਢਾਈ ਵਜੇ ਦੇ ਕਰੀਬ ਹੋਇਆ ਇਹ।
ਹਾਂ, ਦੋ ਢਾਈ ਵਜੇ ਦੇ।
ਇਹ ਦਰਖਤ 'ਚ ਵੱਜਿਆ ਮੋਟਰਸਾਈਕਲ?
ਹਾਂ, ਦਰਾ ਹਾਂ, ਦਰਖਤ 'ਤੇ ਵੱਜਿਆ।
ਕਿੰਨੇ ਵਜੇ ਮੌਕੇ ਤੇ ਹੀ?
ਹਾਂ, ਦੋ ਦੋ ਰਾਤ ਹੀ ਪੂਰੇ ਹੋ ਗਏ।
ਸਵੇਰੇ ਦੇਖਿਆ ਜਾਣੀ ਕਿ ਉਹਨਾਂ ਨੇ।
ਹਾਂ, ਦੋਨਾਂ ਸਵੇਰੇ।
ਮੇਰਾ।
ਇਹ ਵਾਕਿਆ ਰਾਤ ਹੈਗਾ ਜੀ ਇੱਕ ਦੋ ਵਜੇ ਦਾ, ਯਾਨੀ ਪਤਾ ਰਾਹਗੀਰ ਨੇ ਕਿਸੇ ਨੇ ਸਵੇਰੇ ਹੀ ਦੱਸਿਆ ਪੁਲਿਸ ਨੂੰ, ਜਾਣੀ ਸਾਨੂੰ ਸੱਤ ਕੁ ਵਜੇ ਦੇ ਕਰੀਬ ਪਤਾ ਲੱਗਿਆ ਵੀ ਦੋ ਉੱਥੇ ਐਕਸੀਡੈਂਟ ਨਾਲ ਮੌਤਾਂ ਹੋਈਆਂ ਪਈਆਂ ਨੇ। ਹੁੰਡਈ ਹੈ ਜਿਹੜੀ ਏਜੰਸੀ, ਉਹਦੇ ਬਿਲਕੁਲ ਥੋੜ੍ਹੇ ਨਾਲ ਹੀ ਹੈ। ਫਿਰ ਜਾ ਕੇ ਦੇਖਿਆ ਤਾਂ ਇਹ ਦੋ ਮੁੰਡੇ ਸੀ ਮੋਟਰਸਾਈਕਲ 'ਤੇ। ਇੱਕ ਮੁੰਡਾ ਤਾਂ ਹੈਗਾ ਸੀ ਹਰਸ਼ਦੀਪ ਸਿੰਘ ਸੈਂਸੋਵਾਲ ਕਲਾਂ ਦਾ, ਦੂਸਰਾ ਹੈਗਾ ਸੀ ਇਹਨਾਂ ਗੁਰਵਿੰਦਰ ਸਿੰਘ ਰਹੀਮਾਬਾਦ ਖੁਰਦ ਦਾ। ਇਹ ਮੋਟਰਸਾਈਕਲ 'ਤੇ ਦੀ ਫਿਰ ਇਹਨਾਂ ਦਾ ਜਿਹੜਾ ਦਰੱਖਤ 'ਚ ਵੱਜਣ ਕਰਕੇ, ਮੂਹਰੇ ਤੋਂ ਗੱਡੀ ਦੀਆਂ ਲਾਈਟਾਂ ਪੈਣ ਕਰਕੇ, ਦਰੱਖਤਾਂ 'ਚ ਵੱਜਣ ਕਰਕੇ ਇਹਨਾਂ ਦੀ ਮੌਤ ਹੋਈ ਹੈ।
ਇਹ ਦੋਏ ਸਵਾਰ ਸੀਗੇ? ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਹਾਂ, ਦੋ। ਇਹ ਇੱਧਰੋਂ ਗੜੀ ਪੁਲ ਵੱਲੋਂ ਆਪਣੇ ਪਿੰਡ ਨੂੰ ਜਾਂਦੇ ਹੋਣਗੇ ਜੀ, ਮਾਛੀਵਾੜੇ ਵੱਲ ਨੂੰ।
ਕੁਛ ਪਤਾ ਲੱਗਿਆ ਵੀ ਤੀਸਰਾ ਬੰਦਾ, ਕਿਉਂਕਿ ਉੱਥੇ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ।
ਨਹੀਂ ਨਹੀਂ, ਹਲੇ ਉਹ ਮਤਲਬ ਨਹੀਂ, ਬਾਕੀ ਪੜ ਪੜਤਾਲ ਚੱਲ ਰਹੀ ਹੈ। ਜੇ ਕੋਈ ਗੱਲ ਸਾਹਮਣੇ ਆਈ ਫਿਰ ਤੁਹਾਨੂੰ ਦੱਸ ਦਿੱਤਾ ਜਾਊਗਾ। ਹਾਲ ਦੀ ਘੜੀ ਤਾਂ ਇਹ ਦੋ ਹੀ ਨੇ।
ਇਹ ਐਕਸੀਡੈਂਟ ਦਾ ਕਾਰਨ ਲਾਈਟ ਅੱਖਾਂ 'ਚ ਪੈਣ ਨਾਲ?
ਹਾਂਜੀ, ਗੱਡੀ ਦੀਆਂ ਲਾਈਟ ਅੱਖਾਂ 'ਚ ਪੈਣ ਕਾਰਨ ਅਤੇ ਉਹ ਗੱਡੀ ਵਾਲੇ ਮਤਲਬ ਲਾਈਟ ਪੈਣ ਕਾਰਨ ਇਹ ਕੱਚੇ ਜਾ ਕੇ ਦਰੱਖਤ 'ਚ ਇਹਨਾਂ ਦਾ ਮੋਟਰਸਾਈਕਲ ਵੱਜਿਆ, ਉਹਨੂੰ ਕਰਕੇ ਮੌਤਾਂ ਹੋਈਆਂ ਨੇ।
ਠੀਕ।
ਹਾਂਜੀ, ਡਾਕਟਰ ਨਵਦੀਪ ਸਿੰਘ।
ਨਵਦੀਪ।
ਸਰ, ਅ, ਮੇਰੇ ਕੋਲ ਹੁਣੇ ਦੋ ਬੋਡੀਜ਼ ਆਈਆਂ ਜਿਹੜੀ ਬ੍ਰੌਟ ਡੈਡ ਹੈ ਤੇ ਮੈਂ ਸ਼ਿਫਟ ਕਰਾਈ ਹੈ ਮੋਰਚਰੀ 'ਚ ਪੋਸਟਮਾਰਟਮ ਵਾਸਤੇ। ਇੱਕ ਦਾ ਨਾਮ ਹੈ ਅਰਸ਼ਦੀਪ ਸਿੰਘ, ਦੂਸਰਾ ਨਾਮ ਹੈ ਗੁਰਵਿੰਦਰ ਸਿੰਘ। ਇਹ ਇੱਥੋਂ ਸਮਰਾਲੇ ਤੋਂ ਜੌਬ ਕਰਕੇ ਰਾਤੀ ਮਾਛੀਵਾੜੇ ਜਾ ਰਹੇ ਸੀ।
ਇਹ ਤਾਂ ਇਹ ਡੈਡ ਆਏ ਨੇ ਤੁਹਾਡੇ ਕੋਲ?
ਦੋਨੋਂ।
ਹਾਂਜੀ, ਡੈਥ ਹੈ ਉਹਨਾਂ ਦੀ, ਪੋਸਟਮਾਰਟਮ ਵਾਸਤੇ ਬਾਡੀ ਗਈ ਹੈ, ਅੱਜ ਪੋਸਟਮਾਰਟਮ ਹੋ ਜਾਏਗਾ।